ਜ਼ਿਲ੍ਹਾ ਪੁਲਿਸ ਮੁਖੀ ਦੇ ਦਫ਼ਤਰ ਪਿੰਡ ਜੋਧਪੁਰ ਦੇ ਕਿਸਾਨ ਜਥੇਬੰਦੀਆਂ ਅਤੇ ਹੋਰ ਲੋਕ ਇਕੱਠੇ ਹੋਏ, ਜਿਨ੍ਹਾਂ ਨੇ ਕਿਹਾ ਕਿ ਬੀਤੇ ਦਿਨੀ ਪਿੰਡ ਜੋਧਪੁਰ ਦੇ ਇੱਕ ਵਿਅਕਤੀ ਵੱਲੋਂ ਆਤਮ ਹੱਤਿਆ ਕਰ ਲਈ ਗਈ ਸੀ, ਜਿਸ ਦਾ ਕਾਰਨ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਸ ਦੀ ਜ਼ਮੀਨ ਕੁਝ ਲੋਕਾਂ ਵੱਲੋਂ ਨੱਪ ਲਈ ਗਈ ਸੀ, ਇਸ ਕਰਕੇ ਉਸ ਵੱਲੋਂ ਆਤਮ ਹੱਤਿਆ ਕੀਤੀ ਗਈ। ਲੰਬੇ ਸੰਘਰਸ਼ ਤੋਂ ਬਾਅਦ ਦੋਸ਼ੀਆਂ ਖਿਲਾਫ ਮਾਮਲਾ ਦਰਜ ਹੋਇਆ, ਪਰ ਪੁਲਿਸ ਵੱਲੋਂ ਉਹਨਾਂ ਨੂੰ ਫੜਿਆ ਨਹੀਂ ਜਾ ਰਿਹਾ, ਉਹਨਾਂ ਤੇ ਕਾਰਵਾਈ ਨਹੀਂ ਕੀਤੀ ਜਾ ਰਹੀ। ਇਨਸਾਫ ਲੈਣ ਲਈ ਅੱਜ ਉਹ ਜ਼ਿਲ੍ਹਾ ਪੁਲਿਸ ਮੁਖੀ ਦਫ਼ਤਰ ਪੁੱਜੇ ਹਨ ਅਤੇ ਐਸਐਸਪੀ ਮੈਡਮ ਨਾਲ ਮੁਲਾਕਾਤ ਵੀ ਕੀਤੀ ਹੈ, ਪਰ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਜੇਕਰ ਜਲਦੀ ਹੀ ਕੋਈ ਇਨਸਾਫ ਨਾ ਮਿਲਿਆ ਤਾਂ ਉਹ ਬੱਸ ਸਟੈਂਡ ਵੀ ਘੇਰਣਗੇ ਅਤੇ ਡੀਆਈਜੀ ਦਫ਼ਤਰ ਦਾ ਘਿਰਾਵ ਵੀ ਕਰਨਗੇ। ਪਿੰਡ ਜੋਧਪੁਰ ਦੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਨੇ ਕਿਹਾ ਕਿ ਉਹਨਾਂ ਵੱਲੋਂ ਕਈ ਵਾਰ ਪੁਲਿਸ ਤੱਕ ਗੁਹਾਰ ਲਾਈ ਗਈ ਹੈ, ਪਰ ਉਹਨਾਂ ਦੀ ਸੁਣਾਈ ਨਹੀਂ ਹੋ ਰਹੀ, ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਅੱਜ ਉਹ ਜ਼ਿਲ੍ਹਾ ਪੁਲਿਸ ਮੁਖੀ ਫਾਜ਼ਿਲਕਾ ਨੂੰ ਮਿਲਣ ਲਈ ਫਿਰ ਪੁੱਜੇ ਹਨ, ਪਰ ਉਹਨਾਂ ਦੀ ਸੁਣਾਈ ਨਹੀਂ ਹੋ ਰਹੀ ਅਤੇ ਜੇਕਰ ਉਹਨਾਂ ਦੀ ਕੱਲ੍ਹ ਤੱਕ ਸੁਣਾਈ ਨਹੀਂ ਹੁੰਦੀ ਤਾਂ ਉਹ ਸੰਘਰਸ਼ ਨੂੰ ਤੇਜ਼ ਕਰਨਗੇ ਅਤੇ ਸੰਘਰਸ਼ ਨੂੰ ਤਿੱਖਾ ਕਰ ਦੇਣਗੇ ਤੇ ਸਰਕਾਰ ਵੱਲ ਸੇਧ ਦੇਣਗੇ, ਜਿਸ ਤੋਂ ਬਾਅਦ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ। ਹੋਰ ਬੋਲਦੇ ਹੋਏ ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਸਰ, ਕੁਲਵੰਤ ਸਿੰਘ ਜੀ ਅ, ਵਾਸੀ ਜੋਧਪੁਰ ਪਿੰਡ, ਉਹਨਾਂ ਨੂੰ ਬਹੁਤ ਦੱਬ ਘੁੱਟ ਕੇ ਧੱਕੇ ਨਾਲ ਪ੍ਰੈਸ਼ਰ ਪਾਉਣ ਦੀ ਵਜ੍ਹਾ ਕਰਕੇ ਆਤਮ ਹੱਤਿਆ ਕਰਨੀ ਪਈ ਤੇ ਜੋ ਮੁੱਖ ਦੋਸ਼ੀ ਨੇ ਉਹ ਅੱਜ ਵੀ ਸ਼ਰੇਆਮ ਖੁੱਲੇ ਤੁਰੇ ਫਿਰਦੇ ਨੇ।
ਥੋੜਾ ਜ਼ੋਰ।
ਅਸੀਂ ਐਫ ਆਈ ਆਰ ਕਰਾਈ ਤੇ ਪ੍ਰਸ਼ਾਸਨ ਵੱਲੋਂ ਬਹੁਤ ਢਿੱਲੀ ਕਾਰਗੁਜ਼ਾਰੀ ਹੋਈ ਹੈ, ਜਿਸ ਕਰਕੇ ਸਾਨੂੰ ਮਜਬੂਰਨ ਛੇਵੇਂ ਦਿਨ ਆਪਦੀ ਬਾਡੀ ਮੋਰਚਰੀ 'ਚ ਰੱਖਣੀ ਪਈ ਤੇ ਆਪ ਇੱਥੇ ਦਰ-ਦਰ ਦੀਆਂ ਧੱਕਾਂ ਖਾ ਕੇ ਐਸਐਸਪੀ ਦਫ਼ਤਰ ਮੂਹਰੇ ਅਸੀਂ ਅ, ਰੋਸ ਮੁਜ਼ਾਹਰਾ ਕਰਨ ਵੱਲੋਂ ਮਜਬੂਰ ਆ। ਤੇ ਇਹ ਰੋਸ ਮੁਜ਼ਾਹਰਾ ਪਿੰਡ ਪਿੰਡ ਪੱਧਰੀ ਤੇ ਪਿੰਡ ਪੱਧਰੀ ਜਥੇਬੰਦੀ ਦੇ ਮੈਂਬਰਾਂ ਵੱਲੋਂ ਲਾਈ ਗਈ ਹੈ। ਤੇ ਉਸ ਦੇ ਵਿੱਚ ਕੀ ਹੈ ਕਿ ਅਸੀਂ ਇਹ ਇਹਨਾਂ ਨੂੰ ਇੰਟੀਮੇਟਮ ਦੇ ਚੁੱਕੇ ਹਾਂ ਕਿ ਅਗਰ ਸਾਡੀ ਹਜੇ ਵੀ ਕੋਈ ਇਹਨਾਂ ਨੇ ਗੁਹਾਰ ਨਾ ਸੁਣੀ ਤਾਂ ਕੱਲ ਨੂੰ ਅਸੀਂ ਡੀਆਈਜੀ ਆਫਿਸ ਜਾਂ ਬੱਸ ਸਟੈਂਡ ਘੇਰਾਂਗੇ।
ਠੀਕ ਹੈ ਸਰ, ਤੁਹਾਡਾ ਕੀ ਰਿਸ਼ਤਾ ਹੈ ਸਰ ਉਹਨਾਂ ਨਾਲ?
ਮੈਂ ਮੈਂ ਉਹਨਾਂ ਦੇ ਅ, ਘਰੇ ਵਿਆਹਿਆ ਜੀ, ਛੋਟੀ ਬੇਟੀ ਨਾਲ ਮੈਰਿਜ ਹੋਈ ਹੈ ਮੇਰੀ।
ਠੀਕ ਹੈ ਜੀ। ਦਮਾਦ ਨੂੰ ਸਰ, ਕੀ ਨਾਮ ਹੈ ਸਰ ਤੁਹਾਡਾ?
ਹਾਂਜੀ, ਬਲਦੀਪ ਸਿੰਘ ਸਰ।
ਠੀਕ ਹੈ ਸਰ। ਹਾਂ ਜੀ ਸਰ, ਕਿਸ ਤਰੀਕੇ ਨਾਲ ਤੁਸੀਂ ਅੱਜ ਐਸਐਸਪੀ ਆਫਿਸ ਇਕੱਠੇ ਹੋਵੋਗੇ? ਕੀ ਨਾਮ ਹੈ ਸਰ ਤੁਹਾਡਾ?
ਬਲਰਾਜ ਸਿੰਘ ਹੈ ਸਰ ਮੇਰਾ ਨਾਮ।
ਹਾਂਜੀ।
ਮੇਰੇ ਚਾਚਾ ਜੀ ਸੀਗੇ ਜੀ, ਸਾਡੀ ਨਾ ਕੁਛ ਪੈਲੀ ਦਾ ਰੌਲਾ ਸੀਗਾ ਕਾਫੀ ਟਾਈਮ।
ਉੱਚੀ ਬੋਲੋ।
ਮੰਨ ਲਓ ਸਾਡੀ ਪੈਲੀ ਸੀ, ਉਹ ਕੁਛ ਮੰਨ ਲਓ ਬੂਟਾ ਸਿੰਘ ਵਰਗੇ ਬੰਦਿਆਂ ਨੇ ਸਾਡੀ ਪੈਲੀ ਤੇ ਕਬਜ਼ਾ ਕੀਤਾ ਜੀ। ਜਦੋਂ ਅਸੀਂ ਉਹਨਾਂ ਨੂੰ ਰੋਕਣਾ ਚਾਹਿਆ ਤਾਂ ਉਹਨਾਂ ਨੇ ਸਾਨੂੰ ਬਹੁਤ ਧਮਕੀਆਂ ਦਿੱਤੀਆਂ ਤੇ ਉਸ ਤੋਂ ਬਾਅਦ ਮੇਰੇ ਚਾਚਾ ਜੀ ਆ ਕੇ ਡਿਪਰੈਸ਼ਨ ਦੇ ਵਿੱਚ ਆ ਕੇ ਤੇ ਉਹਨਾਂ ਨੇ ਆਤਮ ਹੱਤਿਆ ਕਰ ਲਈ। ਉਸ ਦੇ ਸੰਬੰਧ 'ਚ ਅਸੀਂ ਆਏ ਹਾਂ, ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਜੀ। ਅਸੀਂ ਉਹਦੀ ਮੰਗ ਕਰਦੇ ਹਾਂ ਜੀ, ਉਹਦਾ ਸਾਨੂੰ ਇਨਸਾਫ ਮਿਲੇ ਜੀ।
ਠੀਕ ਹੈ। ਅਭੀ ਤੱਕ ਕੋਈ ਬੰਦੇ ਅਰੈਸਟ ਕੀਤੇ ਗਏ ਪੁਲਿਸ ਦੁਆਰਾ?
ਹੁਣ ਸਰ ਕਹਿ ਰਹੇ ਆ ਵੀ ਉਹਨਾਂ ਦੋਸ਼ੀਆਂ ਦੇ ਵਿੱਚੋਂ ਇੱਕ ਜਿਹੜਾ ਸਭ ਤੋਂ ਕਮਜ਼ੋਰ ਬੰਦਾ ਉਹ ਅਰੈਸਟ ਕੀਤਾ, ਅੱਜ ਸਾਨੂੰ ਕੁਝ ਪਤਾ ਨਹੀਂ, ਕਹਿ ਰਹੇ ਆ, ਪਰ ਕੁਝ ਨਹੀਂ ਗਏ ਨਾ ਮੁੱਖ ਦੋਸ਼ੀ ਦੇ ਵਿੱਚ ਕੁਝ ਨਹੀਂ ਹੋਇਆ।
ਮੁੱਖ ਦੋਸ਼ੀ।
ਹਾਂ ਜੀ ਸਰ, ਕੀ ਨਾਮ ਹੈ ਸਰ ਤੁਹਾਡਾ?
ਗੁਰਵਿੰਦਰ ਸਿੰਘ।
ਹਾਂ, ਠੀਕ ਹੈ ਸਰ, ਕੀ ਮਸਲਾ ਹੈ ਸਰ, ਤੁਸੀਂ ਅੱਜ ਐਸਐਸਪੀ ਆਫਿਸ ਇਕੱਠੇ ਹੋਏ ਹੋ ਸਰ?
ਸਰ, ਮਸਲਾ ਤਾਂ ਸਾਰਿਆਂ ਨੂੰ ਪਤਾ ਹੀ ਆ, ਸਰਦਾਰ ਕੁਲਵੰਤ ਸਿੰਘ ਦੀ ਜਿਹੜੀ ਜ਼ਮੀਨ ਸੀ, ਬੂਟਾ ਸਿੰਘ ਉਹਨਾਂ ਨੇ ਜ਼ਬਰਦਸਤੀ ਵਾਹੀ ਆ, ਧੋਖੇ ਨਾਲ ਰਜਿਸਟਰੀਆਂ ਕਰਾਈਆਂ, ਗਰਦਾਵਰੀਆਂ ਕਰਾਈਆਂ। ਉਸ ਤੋਂ ਬਾਅਦ ਉਹਨਾਂ ਦੀ ਡਿਪਰੈਸ਼ਨ ਚਲੇ ਗਏ, ਮੌਤ ਹੋ ਗਈ ਆ। ਫਿਰ ਵੀ ਉਹ ਧਮਕੀਆਂ ਦੇ ਰਹੇ ਆ। ਅੱਜ ਹਲੇ ਵੀ ਉਹਨਾਂ ਦੀ ਵੀਡੀਓ ਆਡੀਓ ਵਾਇਰਲ ਹੋ ਰਹੀ ਆ ਵੀ ਅਸੀਂ ਪੁਲਿਸ ਬੰਨੀ ਹੋਈ ਆ। ਹੁਣ ਬੰਨੀ ਹੋਈ ਨਹੀਂ, ਦੱਸੋ ਸਰ, ਕੋਈ ਬੰਦਾ ਕਹਿਣਾ ਚਾਹ ਰਹੀ ਆ, ਮੈਂ ਕਹਿ ਰਿਹਾ ਮੇਰੇ ਤੇ ਜਿਹੜਾ ਕਿਸੇ ਨੇ ਬੰਬ ਸਿੱਟਣਾ ਸਿੱਟ ਦੇ, ਮੈਨੂੰ ਕੋਈ ਚੱਕਰ ਨਹੀਂਗਾ। ਜੋ ਸੱਚਾਈ ਆ ਸਭ ਦੇ ਸਾਹਮਣੇ ਆ। ਉਹ ਕਹਿ ਰਹੇ ਆ ਯੂਨੀਅਨ ਦਾ ਨਾਂ ਲਿਆ ਸੀ, ਯੂਨੀਅਨ ਸਾਡੇ ਨਾਲ ਖੜੀ ਆ। ਉਹ ਕਹਿੰਦੇ ਜਿੱਥੇ ਅਸੀਂ ਝੂਠੇ ਆ, ਪਰ ਸਾਨੂੰ ਸਾਬਤ ਕਰੋ। ਜੇ ਯੂਨੀਅਨ ਵਾਕਈ ਝੂਠੀ ਹੁੰਦੀ, ਕਿਉਂ ਸਾਡੇ ਨਾਲ ਆਉਂਦੀ? ਤੇ ਪੁਲਿਸ ਵਾਲਿਆਂ ਨੇ ਕੀ ਕੀ ਕੀਤਾ? ਉਹਨਾਂ ਨੂੰ ਅਸੀਂ ਆਡੀਓ ਦਿਖਾਈ ਆ, ਸਾਰਾ ਕੁਝ ਦਿਖਾਈ, ਚੈੱਕ ਕਰਾਇਆ, ਪਰ ਉਹ ਕਿਉਂ ਨਹੀਂ ਕਾਰਵਾਈ ਕਰ ਰਹੇ? ਅਸੀਂ ਤਾਂ ਚਾਹੁੰਦੇ ਆ ਵੀ ਪ੍ਰਸ਼ਾਸਨ ਸਾਡੇ ਸਾਥ ਦੇਵੇ। ਹਲੇ ਤੱਕ ਅਸੀਂ ਪ੍ਰਸ਼ਾਸਨ ਦੇ ਨਾਲ ਆ, ਪਰ ਸਾਡੀ ਕੋਈ ਨਾ ਮੰਨੂ ਤਾਂ ਫਿਰ ਕੋਈ ਨਾ ਕੋਈ ਰੋਡ ਜਾਮ ਕਰਾਂਗੇ, ਕੁਛ ਨਾ ਕੁਛ ਤਾਂ ਸਾਨੂੰ ਕਰਨਾ ਹੀ ਪਊਗਾ ਜੀ।
ਠੀਕ ਹੈ। ਹਾਂ, ਹੁਣ ਤੁਹਾਡੀ ਐਸਐਸਪੀ ਨਾਲ ਕੋਈ ਮੀਟਿੰਗ ਵੀ ਹੋਈ ਹੈ ਜੀ?
ਹਾਲਾਂ ਤੱਕ ਮੀਟਿੰਗ ਹੋਈ ਹੈ, ਹਾਲਾਂ ਤੱਕ ਉਹਨਾਂ ਨੇ ਸਾਨੂੰ ਕੁਛ ਨਹੀਂ ਕਿਹਾ ਜੀ, ਕੋਈ ਰਾਸ ਨਹੀਂ ਦਿੱਤਾ ਗਾ।
ਕੋਈ ਸਿੱਟਾ ਨਹੀਂ ਨਿਕਲਿਆ ਜੀ ਮੀਟਿੰਗ ਦਾ?
ਕੁਝ ਨਹੀਂ, ਹਾਲੇ ਤਾਂ ਲੱਕੜ ਦੇ ਮੁੰਡੇ ਦੇ ਰਹੇ ਆ ਜੀ।
ਠੀਕ ਹੈ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।